ਲੈਗ ਦੇ, ਪੈਰਾਂ ਦੇ ਟੋਜ਼ ਦੇ ਵਿੱਚ ਜਦੋਂ ਸਮਝੋ ਦਰਦਾਂ ਹੋਣ ਲੱਗ ਗਈਆਂ ਜਾਂ ਇਨਫਲੇਮੇਸ਼ਨ ਹੋਣ ਲੱਗ ਗਈ ਹੈ, ਤੇ ਤੁਸੀਂ ਇਹ ਸਮਝ ਲਓ ਵੀ ਕੰਮ ਗਾਊਟੀ ਆਰਥਰਾਈਟਸ ਦਾ ਹੈ, ਗਾਊਟ ਦਾ ਹੈ, ਗੰਠੀਆ ਹੈ। ਜਿਹੜੀ ਜ਼ਿਆਦਾ ਦਵਾਈ ਸਾਡੀ ਆਲ ਓਵਰ ਦੀ ਵਰਲਡ ਮਸ਼ਹੂਰ ਹੋ ਗਈ ਮਰਦਾਨਾ ਤਾਕਤ ਦੀ, ਭਾਵੇਂ ਅਸੀਂ ਸਫੇਦ ਮੁਸਲੀ, ਕਾਲੀ ਮੁਸਲੀ, ਸਾਲਮ ਮਿਸ਼ਰੀ, ਸਾਲਮ ਪੰਜਾ, ਸ਼ਤਾਵਰ, ਅਸਗੰਧ, ਕੌਂਚ ਬੀਜ, ਸਵਰਨ ਭਸਮ, ਅਬਰਕ ਭਸਮ, ਲੋਹ ਭਸਮ, ਇਹ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਦੇ ਹਿਸਾਬ ਨਾਲ ਅਸੀਂ ਫਿਰ ਕੈਪਸੂਲ ਟੈਬਲੇਟ ਫਾਰਮ 'ਚ ਤੁਹਾਨੂੰ ਦੇਈ ਦੀ। ਭਾਵੇਂ ਸ਼ੀਘਰ ਪਤਨ ਹੈ, ਭਾਵੇਂ ਸਪਨ ਦੋਸ਼ ਹੈ, ਭਾਵੇਂ ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਕਿਸੇ ਦੇ ਔਲਾਦ ਨਹੀਂ ਹੁੰਦੀ, ਇਸ ਚੀਜ਼ ਦੀ ਦਵਾਈ ਸਾਡੀ ਬਹੁਤ ਸਾਲਾਂ ਤੋਂ ਲਗਾਤਾਰ ਦੁਨੀਆ ਦੀ ਹਰ ਕਾਰਨਰ 'ਚ ਜਾ ਰਹੀ ਹੈ ਔਰ ਅਸੀਂ ਉਹ ਆਪ ਬਣਾਉਂਦੇ। ਜਿਹੜਾ ਨਾਨ ਵੈਜ ਆਪਾਂ ਖਾਂਦੇ ਹਾਂ, ਮੀਟ ਪ੍ਰੋਡਕਟਸ ਜ਼ਿਆਦਾ ਖਾਂਦੇ ਹਾਂ, ਇਹਨਾਂ ਚੀਜ਼ਾਂ ਦਾ ਪਰਹੇਜ਼ ਹੁੰਦਾ। ਇਸੇ ਚੀਜ਼ਾਂ ਤੋਂ ਜ਼ਿਆਦਾ ਯੂਰਿਕ ਐਸਿਡ ਬਣਦਾ। ਇਹ ਯੂਰਿਕ ਐਸਿਡ ਦੇ ਕ੍ਰਿਸਟਲ ਫਿਰ ਬਲੱਡ 'ਚ ਤੁਰੇ ਫਿਰਦੇ ਰਹਿੰਦੇ, ਜੋੜਾਂ 'ਚ ਜਾ ਕੇ ਜਦੋਂ ਕ੍ਰਿਸਟਲ ਜਮ੍ਹਾਂ ਹੁੰਦੇ ਤੇ ਫਿਰ ਜਾ ਕੇ ਇਹ ਕਹਿੰਦੇ ਗਾਊਟ, ਗਾਊਟੀ ਆਰਥਰਾਈਟਸ, ਗੰਠੀਆ। ਮੈਂ ਜੇ ਆਯੁਰਵੈਦਿਕ ਫਾਰਮੂਲਾ ਦਵਾਂਗਾ ਪਰਮਾਨੈਂਟ, ਕੋਈ ਲੋੜ ਨਹੀਂ ਸਾਰੀ ਉਮਰ ਯੂਰਿਕ ਐਸਿਡ ਦੀ ਦਵਾਈ ਖਾਣ ਦੀ। ਕੋਲੈਸਟਰੋਲ ਹੀ 100 ਬਿਮਾਰੀਆਂ ਦਾ ਕਾਰਨ ਹੈ, ਇਹ ਗੰਠੀਏ ਦਾ ਕਾਰਨ ਵੀ ਹੈ ਇੱਕ ਕੋਲੈਸਟਰੋਲ। ਜਿੱਦਾਂ ਸਟ੍ਰੈਸ ਨਾਲ 100 ਬਿਮਾਰੀਆਂ ਹੁੰਦੀਆਂ, ਕੋਲੈਸਟਰੋਲ ਨਾਲ 100 ਬਿਮਾਰੀਆਂ ਹੁੰਦੀਆਂ, ਪਰ ਕਬਜ਼ ਵੀ ਇਹਦਾ ਇੱਕ ਕਾਰਨ ਜੇ। ਭਾਵੇਂ ਮਸਲ ਟੀਅਰ ਹੈ, ਭਾਵੇਂ ਸ਼ਿਆਟਿਕ ਹੈ ਜਾਂ ਗੰਠੀਆ, ਦਰਦਾਂ ਜਿਹੜੀਆਂ, ਹਰ ਤਰ੍ਹਾਂ ਦੀ ਦਵਾਈ ਆਯੁਰਵੈਦਿਕ ਪਰਮਾਨੈਂਟ ਪੱਕਾ ਇਲਾਜ। Calcium, potassium, phosphorus, thiamine and niacin. Thiamine ਹੁੰਦਾ ਵਿਟਾਮਿਨ B1, niacin ਹੁੰਦਾ B3। ਇਹ ਤੁਹਾਨੂੰ ਧਨੀਏ ਦੀਆਂ ਪਤਲੀਆਂ ਪੱਤੀਆਂ 'ਚ ਮਿਲ ਜਾਂਦਾ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਕੁਦਰਤੀ ਜੜੀ ਬੂਟੀਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਡਾਕਟਰ ਕੁਮਾਰ। ਪਿਆਰੇ ਦਰਸ਼ਕੋ, ਤੁਸੀਂ ਅੱਗੇ ਪਿੱਛੇ ਸਾਰੇ ਦੇਖ ਰਹੇ ਹੋ ਮੇਰੇ ਕੋਲ ਵੀ ਹਰ ਤਰ੍ਹਾਂ ਦੀ ਆਯੁਰਵੈਦਿਕ ਦਵਾਈਆਂ, ਨੈਚੁਰਲ ਅਮਰੀਕਨ ਦਵਾਈਆਂ। ਤੁਹਾਨੂੰ ਕੋਈ ਇੰਡੀਆ ਜਾਣ ਦੀ ਲੋੜ ਨਹੀਂ, ਕੋਈ ਉੱਥੋਂ ਮੰਗਾਉਣ ਦੀ ਲੋੜ ਨਹੀਂ, ਘਰ ਬੈਠੇ ਦਵਾਈ ਹਰ ਕੰਟਰੀ 'ਚ ਤੁਹਾਨੂੰ ਮੇਰੇ ਕੋਲ ਮਿਲਦੀ ਆ। ਭਾਵੇਂ ਅਸੀਂ ਕਿਸੇ ਬਿਮਾਰੀ ਬਾਰੇ ਅੱਜ ਤੱਕ ਗੱਲ ਕਰਦੇ ਆ ਰਹੇ ਹਾਂ, ਭਾਵੇਂ ਅਸੀਂ ਸ਼ੂਗਰ ਦੀ ਦਵਾਈ ਭੇਜਦੇ ਹਾਂ, ਬਲੱਡ ਪ੍ਰੈਸ਼ਰ ਦੀ, ਕੋਲੈਸਟਰੋਲ ਦੀ, ਮੋਟਾਪੇ ਦੀ, ਆਰਥਰਾਈਟਸ ਦੀ, ਗਾਊਟੀ ਆਰਥਰਾਈਟਸ ਦੀ, ਵਾਲ ਝੜਨ ਦੀ, ਕਬਜ਼ ਦੀ, ਬਵਾਸੀਰ ਦੀ, ਅਲਰਜੀ ਦੀ, ਸਕਿਨ ਪ੍ਰੋਬਲਮਸ ਦੀ, ਇੱਥੇ ਤੱਕ ਕਿ ਅਸੀਂ ਫੁਲਵੈਰੀ ਤੱਕ ਦਾ ਵੀ ਇਲਾਜ ਕਰਦੇ ਹਾਂ, ਸੋਰਾਇਸਿਸ ਦਾ ਵੀ ਇਲਾਜ ਕਰਦੇ ਹਾਂ। ਇਹ ਗੱਲਾਂ ਸਿਰਫ ਇਸ ਕਰਕੇ ਕਰ ਰਹੇ ਹਾਂ ਕਿ ਕਈ ਲੋਕ ਪਹਿਲੀ ਵਾਰੀ ਦੇਖ ਰਹੇ ਹੁੰਦੇ ਔਰ ਤੁਹਾਡੀ ਮੇਰੇ ਨਾਲ ਸਿੱਧੀ ਗੱਲ ਹੁੰਦੀ ਆ। ਦਿਖਾਉਣ ਲਈ ਤੁਹਾਨੂੰ ਦੱਸਾਂ ਕਿ ਭਾਵੇਂ ਤੁਸੀਂ ਆਯੁਰਵੈਦਿਕ ਦੀ ਦਵਾਈ ਦੇਖੋ, ਤੁਸੀਂ ਸਾਰੇ ਸੈਂਟਰ 'ਚ ਦੇਖ ਰਹੇ ਹੋ, ਭਾਵੇਂ ਉਹ ਬੈਜਨਾਥ ਦੀ ਹੈ, ਡਾਬਰ ਦੀ ਹੈ, ਭਾਵੇਂ ਬਿਆਸ ਫਾਰਮੇਸੀ ਦੀ ਹੈ, ਗੁਰੂਕੁਲ ਕਾਂਗੜੀ ਦੀ ਹੈ, ਚਰਕ ਦੀ ਹੈ, ਸੁਸ਼ਰਤ ਦੀ ਹੈ, ਸਾਡੀ RK pharmacy ਦੀ ਹੈ, ਹਿਮਾਲਿਆ ਦੀਆਂ ਭਾਵੇਂ ਕੰਪਨੀ ਦੀਆਂ ਦਵਾਈਆਂ। What I mean to say, you don't have to worry, ਤੁਹਾਡੇ ਕੋਲ ਦਵਾਈਆਂ ਤੁਹਾਨੂੰ ਪਿਓਰ ਮਿਲਦੀ ਹੈ, ਕਿਉਂਕਿ ਮੇਰੇ ਕੋਲ ਬਲਕ ਕੁਆਂਟੀਟੀ 'ਚ ਹੁੰਦੀ ਹੈ, ਵੱਡੀ ਵੱਡੀ ਪੈਕਿੰਗ ਹੁੰਦੀ ਹੈ। ਭਾਵੇਂ ਦੇਖੋ ਅਮਰੀਕਨ ਦਵਾਈਆਂ ਨੇ, ਪੈਕਿੰਗ ਵੱਡੀ ਹੁੰਦੀ ਮੇਰੇ ਕੋਲ। ਭਾਵੇਂ ਇਹ ਦੇਖੋ ਆਯੁਰਵੈਦਿਕ ਦਾ ਇੱਕ ਐਸਾ ਲੋਸ਼ਨ ਹੈ, ਸੌਰੀ, ਗਾਰਗਲਸ ਕਰਨ ਲਈ ਬੜੀ ਅੱਛੀ ਚੀਜ਼ ਹੈ। ਜਿੱਦਾਂ ਇਹ ਤੁਹਾਡਾ ਫਲੈਕਸੀਡ ਆਇਲ ਹੈ, ਜੇ ਕੋਈ ਜੂਸ ਹੈ, ਹੈਂ, giloy juice, amla juice. What I mean to say, I'm just showing you ਕਿ ਬਲਕ ਕੁਆਂਟੀਟੀ ਵੱਡੀ ਵੱਡੀ ਸਾਡੇ ਕੋਲ ਪੈਕਿੰਗ ਹੁੰਦੀ ਹੈ। ਕਿਸੇ ਨੂੰ ਥੋੜ੍ਹੀ ਲੋੜ ਹੁੰਦੀ, ਕਿਸੇ ਨੂੰ 15 ਮਹੀਨੇ ਦੀ ਦਵਾਈ ਦਿਓ, ਕਿਸੇ ਨੂੰ 2 ਮਹੀਨੇ ਦੀ, ਕਿਸੇ ਨੂੰ 3 ਮਹੀਨੇ। You don't have to worry. ਦਵਾਈ pure Ayurvedic, Indian, American, natural, complementary alternative medicine, ਹਰ ਤਰ੍ਹਾਂ ਦੀ ਦਵਾਈ ਤੁਹਾਨੂੰ ਪਿਓਰ ਦਵਾਈ, ਪਿਓਰ ਫਾਰਮਾਸਿਊਟੀਕਲਸ ਦੀ ਦਵਾਈ ਮਿਲਦੀ ਹੈ ਔਰ ਕਿਤੇ ਜਾਣ ਦੀ ਲੋੜ ਨਹੀਂ। ਮੇਰੇ ਨਾਲ ਗੱਲ ਕਰੋ, ਕਾਲ ਕਰੋ, ਬਿਮਾਰੀ ਦੱਸੋ ਔਰ ਤੁਹਾਨੂੰ ਕਈ ਵਾਰੀ ਡਿਪੈਂਡ ਕਰਦਾ ਕਿੰਨੀ ਦੇਰ ਦੀ ਦਵਾਈ ਚਾਹੀਦੀ ਹੈ। ਤੇ ਟੌਪਿਕ ਅਸੀਂ ਕੋਈ ਨਾ ਕੋਈ ਜ਼ਰੂਰ ਫੜੀਦਾ। ਮੈਂ ਸਟਾਰਟ ਦੇ ਵਿੱਚ ਭਾਵੇਂ ਤੁਹਾਨੂੰ ਫਿਰ ਵੀ ਦੱਸ ਦਈਏ, ਅੱਜ ਆਪਾਂ ਟੌਪਿਕ ਗੱਲ ਕਰਾਂਗੇ ਯੂਰਿਕ ਐਸਿਡ ਬਾਰੇ, ਗਾਊਟੀ ਅਰਥਰਾਈਟਸ, ਗਾਊਟ ਮੇਨ ਉਹਦਾ ਕਾਰਨ ਹੋਏਗਾ ਯੂਰਿਕ ਐਸਿਡ, ਉਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਸਟਾਰਟ 'ਚ ਟੌਪਿਕ ਤਾਂ ਦੱਸ ਦਈਏ ਕਿ ਤੁਸੀਂ, ਹਾਂ, ਇਹ ਫਿਰ ਇੱਕ ਹੋਰ ਯਾਦ ਰੱਖਣਾ ਕਿ ਇਹ 22-23 ਮਿੰਟ ਦਾ ਜਿਹੜਾ ਸ਼ੋਅ ਹੁੰਦਾ, ਅਖੀਰ ਤੱਕ ਦੇਖਿਓ ਕਿ ਅਖੀਰ 'ਚ ਤੁਹਾਨੂੰ ਕੋਈ 2-3 ਘਰੇਲੂ ਨੁਸਖੇ ਐਸੇ ਦੱਸਣੇ ਕਿ ਘਰ ਬੈਠੇ ਤੁਹਾਡਾ ਇਲਾਜ ਆਪਣੇ ਆਪ ਹੀ ਕਰ ਲਓ, ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ। ਦਵਾਈ, ਹਾਂ, ਜੇ ਆਪਾਂ ਯੂਰਿਕ ਐਸਿਡ ਦੀ ਗੱਲ ਕਰ ਰਹੇ ਹਾਂ, ਇਹਦੇ ਲਈ ਮੇਰੇ ਕੋਲ ਸਪੈਸ਼ਲ ਜਿਹੜੀ ਆਯੁਰਵੈਦਿਕ ਦਵਾਈ ਆ, ਉਹ ਦੇਖੋ ਪਈ, ਯੂਰਿਕ ਐਸਿਡ ਨੂੰ ਪਰਮਾਨੈਂਟ ਠੀਕ ਕਰਨ ਲਈ। ਫਿਰ ਉਹ ਇੰਡੀਅਨ, ਇਹ ਅਮਰੀਕਨ, ਇੱਕ ਕੈਪਸੂਲ ਰੋਜ਼ ਦਾ ਖਾਓ, ਭਾਵੇਂ ਇੱਕ ਮਹੀਨਾ ਭਾਵੇਂ 2 ਮਹੀਨੇ ਖਾਓ, ਪਰਮਾਨੈਂਟ। ਯੂਰਿਕ ਐਸਿਡ ਦੀ ਗੱਲ ਤਾਂ ਕਰਨੀ ਹੈ ਕਿ ਕਾਫੀ ਦੁਨੀਆ ਦੇ ਯੂਰਿਕ ਐਸਿਡ ਵਧੇ ਹੋਏ ਆ। ਯੂਰਿਕ ਐਸਿਡ ਹੈ ਕੀ ਚੀਜ਼ ਹੈ? ਗਾਊਟ ਕਿਉਂ ਕਹਿੰਦੇ ਇਹਨੂੰ, ਗੰਠੀਆ ਕਿਉਂ ਕਹਿੰਦੇ? ਗੰਠੀਆ, it is a type of arthritis. ਪਤਾ ਕਿੱਦਾਂ ਲੱਗਦਾ ਕਿ ਕਈ ਵਾਰੀ ਤੁਹਾਡੀ ਜ਼ਿਆਦਾ ਗਾਊਟ ਦਾ ਤੁਹਾਨੂੰ ਕਦੋਂ ਪਤਾ ਲੱਗਣਾ ਕਿ ਡਾਕਟਰਸ ਤੁਹਾਡੇ ਜਦੋਂ ਮੈਡੀਕਲ ਕਰਾਉਂਦੇ, ਬਲੱਡ ਟੈਸਟ ਕਰਾਉਂਦੇ, ਤੁਹਾਡਾ ਉਹਦੇ 'ਚ ਯੂਰਿਕ ਐਸਿਡ ਜ਼ਿਆਦਾ ਆਉਂਦਾ, ਜਿੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਗਾਊਟੀ ਆਰਥਰਾਈਟਸ ਹੈ, ਗਾਊਟ ਹੈ। ਇੱਕ ਤਾਂ ਤੁਹਾਡੇ ਬਲੱਡ ਰਿਪੋਰਟ ਤੋਂ ਯੂਰਿਕ ਐਸਿਡ ਤੋਂ ਪਤਾ ਲੱਗਣਾ, ਨਹੀਂ ਵੀ ਬਲੱਡ ਟੈਸਟ ਕਰਾਇਆ ਤੇ ਤੁਹਾਡੇ ਜ਼ਿਆਦਾ ਜਦੋਂ ਹੱਥਾਂ ਦੇ ਵਿੱਚ ਜੁਆਇੰਟਸ ਦੇ ਵਿੱਚ ਪੇਨ ਹੋਣ ਲੱਗ ਜੇ ਜਾਂ ਪੈਰ ਦਾ ਅੰਗੂਠਾ ਲਾਲ ਹੋ ਜੇ, ਹੌਟ ਹੋ ਜੇ ਤੇ ਦਰਦ ਹੋਣ ਲੱਗ ਜੇ, ਇਹ ਇੱਕ ਕਿਸਮ ਦੀ ਅਰਥਰਾਈਟਸ, ਇਹਨੂੰ ਵੀ ਗੰਠੀਆ ਇਸੇ ਕਰਕੇ ਕਹਿੰਦੇ। ਜਦੋਂ ਹੱਥਾਂ ਦੇ ਹੈਂਡ ਜੁਆਇੰਟਸ, ਫਿੰਗਰ ਜੁਆਇੰਟਸ ਔਰ ਲੈਗ ਦੇ ਪੈਰਾਂ ਦੇ ਟੋਜ਼ ਦੇ ਵਿੱਚ ਜਦੋਂ ਸਮਝੋ ਦਰਦਾਂ ਹੋਣ ਲੱਗ ਗਈਆਂ ਜਾਂ ਇਨਫਲੇਮੇਸ਼ਨ ਹੋਣ ਲੱਗ ਗਈ ਹੈ, ਤੇ ਤੁਸੀਂ ਇਹ ਸਮਝ ਲਓ ਵੀ ਕੰਮ ਗਾਊਟੀ ਆਰਥਰਾਈਟਸ ਦਾ ਹੈ, ਗਾਊਟ ਦਾ ਹੈ, ਗੰਠੀਆ। ਇਹ ਡਿਫਰੈਂਟ ਇੱਕ ਹੁੰਦਾ ਨਾ ਰਿਊਮੇਟਿਡ ਆਰਥਰਾਈਟਸ, ਆਸਟੀਓਆਰਥਰਾਈਟਸ, ਇਹ ਵੀ ਇੱਕ ਟਾਈਪ ਦਾ ਗੰਠੀਆ, ਕਾਰਨ ਇਹਦਾ ਯੂਰਿਕ ਐਸਿਡ ਦਾ ਵਧਣਾ। ਹੁਣ ਤੁਹਾਨੂੰ ਸਟਾਰਟ 'ਚ ਦੱਸਦਾ ਵੀ ਟੌਪਿਕ ਆਪਾਂ ਯੂਰਿਕ ਐਸਿਡ ਦਾ ਰੱਖਾਂਗੇ, ਵਿੱਚ ਹੋਰ ਗੱਲਾਂ ਕਰਾਂਗੇ, ਪਰ ਯੂਰਿਕ ਐਸਿਡ ਦੇ ਬਾਰੇ ਪਹਿਲਾਂ ਚਾਨਣਾ ਪਾ ਦਈਏ ਤੁਹਾਨੂੰ ਕਿ ਯੂਰਿਕ ਐਸਿਡ ਹੁੰਦਾ ਕੀ ਹੈ। ਇਹ ਇੱਕ ਸਮਝੋ ਸਰੀਰ ਦਾ ਵੇਸਟ ਪ੍ਰੋਡਕਟ ਹੈ। ਵੇਸਟ ਪ੍ਰੋਡਕਟ ਹਮੇਸ਼ਾ ਆਪਣੀਆਂ ਡਾਈਟਸ ਤੋਂ ਆਪਣੇ ਕੋਲ ਬਣਦੇ ਆ ਔਰ ਜਦੋਂ ਇਹ ਬਲੱਡ ਸਟਰੀਮ ਦੇ ਥਰੂ ਹੌਲੀ ਹੌਲੀ ਹੱਡੀਆਂ 'ਚ ਜਾ ਕੇ ਯੂਰਿਕ ਐਸਿਡ ਦੇ ਕ੍ਰਿਸਟਲ ਬਣ ਜਾਂਦੇ ਆ, ਫਿਰ ਜਾ ਕੇ ਇਹ ਆਰਥਰਾਈਟਸ ਕਰਦੇ। ਉਹ ਯੂਰਿਕ ਐਸਿਡ ਦੇ ਕ੍ਰਿਸਟਲ ਫਿੰਗਰ ਜੁਆਇੰਟਸ, ਪੈਰਾਂ ਦੀਆਂ ਟੋਜ਼ ਦੇ ਵਿੱਚ ਜਾ ਕੇ ਫਿਰ ਇਨਫਲੇਮੇਸ਼ਨ ਕਰਨਗੇ, ਦਰਦ ਕਰਨਗੇ ਤੇ ਇਹ ਸਮਝੋ ਯੂਰਿਕ ਐਸਿਡ ਕ੍ਰਿਸਟਲ ਜਾਂ sometimes they are also found in the kidney. ਇਹ ਯੂਰਿਕ ਐਸਿਡ ਦੇ ਕ੍ਰਿਸਟਲ ਜਦੋਂ ਕਿਡਨੀ ਵਿੱਚ ਚਲ ਜਾਂਦੇ ਆ ਤੇ ਇਹ ਕਿਡਨੀ ਦੇ ਵਿੱਚ ਵੀ ਯੂਰੇਟਸ ਦੇ ਸਟੋਨਸ ਬਣ ਜਾਂਦੇ, ਕਿਡਨੀ 'ਚ ਵੀ ਪੱਥਰੀ। ਪੱਥਰੀਆਂ ਦੇ ਇੱਕ ਕਾਰਨ ਯੂਰੇਟਸ, ਜਿਹੜਾ ਯੂਰਿਕ ਐਸਿਡ ਦੀ ਮਾਤਰਾ ਵਧਣ ਨਾਲ। ਕਿਉਂ ਜਦੋਂ ਆਪਾਂ ਕਹਿੰਦੇ ਨਾ ਇੱਕ ਵੇਸਟ ਪ੍ਰੋਡਕਟ ਹੈ, ਬਲੱਡ ਸਟਰੀਮ ਦੇ ਥਰੂ ਹੌਲੀ ਹੌਲੀ ਫੈਲਦਾ ਫੈਲਦਾ ਕਿਡਨੀ ਦੇ ਥਰੂ ਪਿਸ਼ਾਬ ਦੇ ਰਸਤੇ ਬਾਹਰ ਨਿਕਲ ਜਾਂਦਾ। ਜੇ ਇਹ ਬਾਹਰ ਨਾ ਨਿਕਲੇ, ਜੇ ਇਹ ਹੱਡੀਆਂ 'ਚ ਚੱਲ ਜਾਏ ਤੇ ਗਾਊਟ, ਜੇ ਕਿਡਨੀ 'ਚ ਰਹਿਣ ਲੱਗ ਜਾਏ ਤੇ ਪੱਥਰੀ। ਇਹ ਹੈ ਯੂਰਿਕ ਐਸਿਡ ਦਾ ਕੰਮ। ਇਹ ਕਿਸਮ ਦਾ ਤੇਜ਼ਾਬ ਹੀ ਹੁੰਦਾ ਹੈ, ਪਰ ਇਹਦੇ ਕ੍ਰਿਸਟਲ ਜਦੋਂ ਡੈਪੋਜੀਸ਼ਨ ਕਰਦੇ ਜੁਆਇੰਟਸ ਦੇ ਵਿੱਚ, ਫਿਰ ਜਾ ਕੇ ਗਾਊਟ ਹੁੰਦੀ। ਕਿੰਨੀ ਦੁਨੀਆ ਵਿਚਾਰੇ ਯੂਰਿਕ ਐਸਿਡ ਦੀਆਂ, ਗਾਊਟ ਦੀਆਂ ਦਵਾਈਆਂ ਖਾਂਦਿਆਂ ਨੂੰ ਕਈ ਕਈ ਸਾਲ ਹੋ ਗਏ। ਕਿੰਨੇ ਪੇਸ਼ੈਂਟ ਮੇਰੇ ਕੋਲ ਆਏ, ਕਹਿੰਦੇ 6 ਮਹੀਨੇ ਤੋਂ ਖਾ ਰਹੇ, ਕੋਈ ਕਹਿੰਦੇ 5-6 ਸਾਲ ਤੋਂ ਖਾ ਰਹੇ, ਲਗਾਤਾਰ ਖਾ ਰਹੇ ਆ, ਬਲੱਡ ਰਿਪੋਰਟ 'ਚ ਠੀਕ ਆ ਰਿਹਾ। Why? Because they are taking the medicine regularly. ਪਰ ਇਹ ਕਲੀਅਰ ਦੱਸ ਦਈਏ ਅੱਜ ਤੁਹਾਨੂੰ, ਯੂਰਿਕ ਐਸਿਡ ਨੂੰ ਸਦਾ ਵਾਸਤੇ ਠੀਕ ਕਰਨ ਲਈ ਇੰਨਾ ਸੌਖਾ, ਇੰਨਾ ਸਸਤਾ, ਚੈਲੰਜ ਨਾਲ ਕਹਿ ਦੇਣਾ, ਦੁਨੀਆ 'ਚ ਕਿਤੇ ਵੀ ਨਹੀਂ ਮਿਲੇਗਾ। ਤਾਂ ਹੀ ਮੈਂ ਤੁਹਾਨੂੰ ਦਵਾਈਆਂ ਵੀ ਦਿਖਾ ਰਿਹਾ ਕਿ ਤੁਹਾਨੂੰ ਇੰਡੀਆ ਦੀਆਂ ਦਵਾਈਆਂ ਮੇਰੇ ਕੋਲ ਇੱਥੇ ਬੈਠੇ ਮਿਲ ਜਾਂਦੀਆਂ। ਮੈਂ ਨਿਊਯਾਰਕ 'ਚ ਹਾਂ, ਭਾਵੇਂ ਤੁਸੀਂ ਵਰਲਡ ਦੇ ਕਿਸੇ ਸੈਂਟਰ 'ਚ ਹੀ ਬੈਠੇ ਹੋ ਔਰ ਪਿਓਰ ਫਾਰਮ ਦੇ ਵਿੱਚ, ਕਿਉਂ ਸਾਡੇ ਕੋਲ ਬਲਕ ਪੈਕਿੰਗ ਹੋ ਗਈ। ਤਾਂ ਹੀ ਤੁਹਾਨੂੰ ਦਿਖਾ ਰਿਹਾ ਸੀ ਕਿੱਡੀ ਕਿੱਡੀ ਪੈਕਿੰਗ ਹੁੰਦੀ, ਅਸੀਂ ਖੁੱਲੀ ਦਵਾਈ ਦੇਣੀ। ਕੀ ਪਤਾ ਇੱਥੇ ਹਜ਼ਾਰਾਂ ਗੋਲੀਆਂ ਦੀ ਪੈਕਿੰਗ ਹੁੰਦੀ ਯਾਰ, ਪਿਓਰ ਹੁੰਦੀ ਯਾਰ, ਪਿਓਰ ਫਾਰਮੇਸੀ ਦੀਆਂ ਰਜਿਸਟਰਡ ਫਰਮਸ ਹੁੰਦੀਆਂ। ਸਾਡੀ ਆਪਣੀ ਫਾਰਮੇਸੀ ਦੀਆਂ ਵੀ, ਆਰਕੇ ਫਾਰਮੇਸੀ ਦੀਆਂ ਵੀ ਤੁਹਾਨੂੰ ਮਿਲਦੀਆਂ। ਅਸੀਂ ਆਪ ਵੀ ਪ੍ਰਿਪੇਅਰ ਕਰਦੇ ਹਾਂ। ਅਸੀਂ ਕਿੰਨੇ ਪਾਊਡਰ ਮਿਕਸ ਕਰਕੇ ਸ਼ੂਗਰ ਦਾ ਫਾਰਮੂਲਾ ਬਣਾਉਂਦੇ ਹਾਂ।
ਕਿੰਨੇ ਪਾਊਡਰ ਮਿਕਸ ਕਰਕੇ ਅਸੀਂ ਜਿਹੜੀ ਜ਼ਿਆਦਾ ਦਵਾਈ ਸਾਡੀ ਆਲ ਓਵਰ ਦੀ ਵਰਲਡ ਮਸ਼ਹੂਰ ਹੋ ਗਈ ਮਰਦਾਨਾ ਤਾਕਤ ਦੀ, ਭਾਵੇਂ ਅਸੀਂ ਸਫੇਦ ਮੁਸਲੀ, ਕਾਲੀ ਮੁਸਲੀ, ਸਾਲਮ ਮਿਸ਼ਰੀ, ਸਾਲਮ ਪੰਜਾ, ਸ਼ਤਾਵਰ, ਅਸਗੰਧ, ਕੌਂਚ ਬੀਜ, ਸਵਰਨ ਭਸਮ, ਅਬਰਕ ਭਸਮ, ਲੋਹ ਭਸਮ, ਇਹ ਚੀਜ਼ਾਂ ਮਿਕਸ ਕਰਕੇ ਕੁਆਂਟੀਟੀ ਦੇ ਹਿਸਾਬ ਨਾਲ ਅਸੀਂ ਫਿਰ ਕੈਪਸੂਲ ਟੈਬਲੇਟ ਫਾਰਮ 'ਚ ਤੁਹਾਨੂੰ ਦੇ ਦੀਆਂ। ਭਾਵੇਂ ਸ਼ੀਘਰ ਪਤਨ ਹੈ, ਭਾਵੇਂ ਸਪਨ ਦੋਸ਼ ਹੈ, ਭਾਵੇਂ ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਕਿਸੇ ਦੇ ਔਲਾਦ ਨਹੀਂ ਹੁੰਦੀ, ਇਸ ਚੀਜ਼ ਦੀ ਦਵਾਈ ਸਾਡੀ ਬਹੁਤ ਸਾਲਾਂ ਤੋਂ ਲਗਾਤਾਰ ਦੁਨੀਆ ਦੀ ਹਰ ਕਾਰਨਰ 'ਚ ਜਾ ਰਹੀ ਹੈ ਔਰ ਅਸੀਂ ਉਹ ਆਪ ਬਣਾਉਂਦੇ। ਫਾਰਮੇਸੀਆਂ ਦੀ ਵੀ ਹੈ, ਜਿਹੜਾ ਤੁਹਾਨੂੰ ਦਿਖਾਇਆ, ਦੇਖੋ ਵਿਆਸ ਫਾਰਮੇਸੀ ਦੀ ਵੀ ਹੈ, ਬੈਜਨਾਥ ਦੀ ਵੀ, ਡਾਬਰ ਦੀ ਵੀ, ਪਿਓਰ ਫਾਰਮ ਦੀ, ਹਿਮਾਲਿਆ ਦੀ ਵੀ, ਲੇਕਿਨ ਅਸੀਂ ਫਿਰ ਮਿਕਸ ਕਰਕੇ ਫਾਰਮੂਲਾ ਤਿਆਰ ਕਰਦੇ। ਇਹ ਤੋਂ ਇਲਾਵਾ ਆਲ ਓਵਰ ਮੇਰੇ ਸੈਂਟਰ 'ਚ ਤੁਹਾਨੂੰ ਨੈਚੁਰਲ, ਹੋਲਿਸਟਿਕ ਔਰ ਅਮਰੀਕਨ ਦਵਾਈਆਂ ਨਜ਼ਰ ਆਉਣਗੀਆਂ, because those are bulk packing. ਜਿੱਦਾਂ ਤੁਹਾਨੂੰ ਐਗਜ਼ਾਮਪਲ ਹੀ ਦਿਖਾਇਆ, ਕੋਈ ਵੀ ਮੇਰੇ ਕੋਲ ਬਲਕ ਪੈਕ ਹੁੰਦੀ ਹੈ, ਉਸ ਕਰਕੇ ਅਸੀਂ ਖੁੱਲੀ ਦਵਾਈ ਤੁਹਾਨੂੰ ਦਿੰਦੇ, ਥੋੜੀ ਥੋੜੀ ਦਵਾਈ ਜਾਂਦੀ ਜਿੱਥੇ ਕੋਈ ਨਾਮ ਨਹੀਂ ਹੁੰਦਾ। ਮੇਰੀ ਡੋਜ਼ ਆਪਣੇ ਹਰ ਪੇਸ਼ੈਂਟ ਦੇ ਹਿਸਾਬ ਨਾਲ ਲਿਖੀ ਹੁੰਦੀ ਹੈ। So let's talk about uric acid. ਅੱਛਾ ਜੀ, ਹੁਣ ਗੱਲ ਆ ਗਈ ਵੀ ਯੂਰਿਕ ਐਸਿਡ ਫਾਰਮੂਲਾ ਜਿਹੜਾ, ਇਹਦੇ ਕੀ ਕਾਰਨ ਕੀ ਨੇ, ਬਣਦਾ ਕਿਉਂ ਹੈ? ਪਿਓਰ ਜੇ ਆਪਣੀ ਪੂਅਰ ਨਿਊਟ੍ਰੀਸ਼ਨ, ਵੀ ਆਪਣੇ ਖੁਰਾਕ ਦੇ ਵਿੱਚ ਅਸੀਂ ਬਦਪਰਹੇਜ਼ੀਆਂ ਨਾਲ, ਪੂਅਰ ਨਿਊਟ੍ਰੀਸ਼ਨ, ਜਿਹਦੇ ਕਰਕੇ ਯੂਰਿਕ ਐਸਿਡ ਬਣਨ ਦੇ ਚਾਂਸਸ ਜ਼ਿਆਦਾ। ਭਾਵੇਂ ਉਹਦੇ 'ਚ ਦਾਲਾਂ ਜ਼ਿਆਦਾ, ਪ੍ਰੋਟੀਨਸ ਜ਼ਿਆਦਾ, ਜ਼ਿਆਦਾ ਕਾਰਬੋਹਾਈਡਰੇਟ, ਕਾਰਬੋਹਾਈਡਰੇਟ ਜ਼ਿਆਦਾ, ਵਾਈਟ ਫਲਾਵਰ ਤੇ ਸ਼ੂਗਰ, ਮਿੱਠਾ ਜ਼ਿਆਦਾ ਖਾਣ ਨਾਲ, ਚਿੱਟਾ ਆਟਾ ਜ਼ਿਆਦਾ ਖਾਣ ਨਾਲ, ਹਾਈ ਕਾਰਬੋਹਾਈਡਰੇਟ, ਜ਼ਿਆਦਾ ਪ੍ਰੋਟੀਨ, ਜ਼ਿਆਦਾ ਮੀਟ। ਖਾਸ ਕਰਕੇ ਯੂਰਿਕ ਐਸਿਡ ਹਮੇਸ਼ਾ ਹੀ ਨਾਨ ਵੈਜੀਟੇਰੀਅਨ ਡਾਈਟ ਤੋਂ ਜ਼ਿਆਦਾ ਹੁੰਦਾ, ਜ਼ਿਆਦਾ ਮੀਟ ਤੋਂ, ਜ਼ਿਆਦਾ ਫਿਸ਼ ਤੋਂ, ਜ਼ਿਆਦਾ ਸ਼ਰਾਬ ਤੋਂ, ਜ਼ਿਆਦਾ ਬੀਅਰ ਤੋਂ, ਜ਼ਿਆਦਾ ਵਾਈਨ ਤੋਂ, ਜ਼ਿਆਦਾ ਸਮੋਕਿੰਗ ਤੋਂ, ਜ਼ਿਆਦਾ ਮੋਟਾਪੇ ਤੋਂ ਯੂਰਿਕ ਐਸਿਡ ਬਣਨ ਦੇ ਜ਼ਿਆਦਾ ਚਾਂਸਸ ਹਾਈ ਪ੍ਰੋਟੀਨ ਡਾਈਟ ਨਾਲ। ਦਾਲਾਂ ਜ਼ਿਆਦਾ ਖਾਣੀਆਂ, ਚਨੇ ਜ਼ਿਆਦਾ ਖਾਣੇ, ਪਨੀਰ ਜ਼ਿਆਦਾ ਖਾਣਾ ਔਰ ਇਹ ਬਹੁਤੀਆਂ ਜਿਹੜਾ ਨਾਨ ਵੈਜ ਆਪਾਂ ਖਾਂਦੇ ਆ, ਮੀਟ ਪ੍ਰੋਡਕਟਸ ਜ਼ਿਆਦਾ ਖਾਂਦੇ ਆ, ਇਹਨਾਂ ਚੀਜ਼ਾਂ ਦਾ ਪਰਹੇਜ਼ ਹੁੰਦਾ। ਇਸੇ ਚੀਜ਼ਾਂ ਤੋਂ ਜ਼ਿਆਦਾ ਯੂਰਿਕ ਐਸਿਡ ਬਣਦਾ। ਇਹ ਯੂਰਿਕ ਐਸਿਡ ਦੇ ਕ੍ਰਿਸਟਲ ਫਿਰ ਬਲੱਡ 'ਚ ਤੁਰੇ ਫਿਰਦੇ ਰਹਿੰਦੇ, ਜੋੜਾਂ 'ਚ ਜਾ ਕੇ ਜਦੋਂ ਕ੍ਰਿਸਟਲ ਜਮ੍ਹਾਂ ਹੁੰਦੇ ਤੇ ਫਿਰ ਜਾ ਕੇ ਇਹ ਕਹਿੰਦੇ ਗਾਊਟ, ਗਾਊਟੀ ਅਰਥਰਾਈਟਸ, ਗੰਠੀਆ। ਔਰ ਇੱਕ ਹੋਰ ਗੱਲ ਦੱਸਾਂ, ਸਟਾਰਟ 'ਚ ਹੀ ਮੈਨੂੰ ਯਾਦ ਭੁੱਲ ਗਿਆ ਕਿ ਇਹ ਜਿਹੜੀ ਗਾਊਟ ਹੈ 95% ਜ਼ਿਆਦਾ ਇਹ ਆਦਮੀਆਂ 'ਚ ਹੁੰਦੀ ਹੈ, ਮਰਦਾਨਾ ਲੋਕਾਂ 'ਚ, ਮਰਦਾਂ 'ਚ ਜ਼ਿਆਦਾ ਹੋਣ ਦੇ ਚਾਂਸਸ ਹੈ। 95% ਜਿਹੜੀ ਹੈ ਇਹ ਜਿਹੜੀ ਮਰਦਾਂ 'ਚ ਹੁੰਦੀ ਆ। ਔਰ ਇਹਦਾ ਮੇਨ ਕਾਰਨ ਜਿਹੜਾ ਨਾਨ ਵੈਜ ਡਾਈਟ ਜਿੱਦਾਂ ਤੁਹਾਨੂੰ ਦੱਸਿਆ, ਜਾਂ ਬਹੁਤ ਹੀ ਸਮਝੋ ਆਪਾਂ ਕੋਈ ਨਮਕ ਜ਼ਿਆਦਾ ਖਾਂਦੇ ਆ, ਸਾਲਟ ਜ਼ਿਆਦਾ, ਬੀਅਰ ਜ਼ਿਆਦਾ, ਵਿਸਕੀ ਜ਼ਿਆਦਾ, ਹੁਣ ਇਹ ਵੀ ਆਪਾਂ ਇਹਨਾਂ ਦਾ ਪਰਹੇਜ਼ ਕੀ ਕਰਨਾ, ਇਹ ਜਿੰਨੀਆਂ ਚੀਜ਼ਾਂ ਦੱਸੀਆਂ ਵੀ ਇਹਨਾਂ ਦਾ ਪਰਹੇਜ਼ ਇਹ ਕਰਨਾ ਆਪਾਂ। ਫਿਰ ਯੂਰਿਕ ਐਸਿਡ ਦਾ ਪਰਮਾਨੈਂਟ ਇਲਾਜ ਬਾਰ-ਬਾਰ ਰਿਪੀਟ ਕਰ ਰਹੇ ਹਾਂ। ਇੱਕ ਮਹੀਨੇ ਦੀ ਦਵਾਈ ਜਿਹੜੀ ਮੈਂ ਤੁਹਾਨੂੰ ਹੁਣੇ ਦਿਖਾਈ ਸੀ, ਇਹ ਅਮਰੀਕਨ ਹੈ। ਇੱਕ ਕੈਪਸੂਲ ਤੁਸੀਂ ਰੋਜ਼ ਦਾ ਖਾਓ, ਇੱਕ ਮਹੀਨਾ ਜਾਂ 2 ਮਹੀਨੇ, guarantee, no more uric acid. ਇਸੇ ਤਰ੍ਹਾਂ ਹੀ ਜਿਹੜੀ ਤੁਹਾਨੂੰ ਮੈਂ ਦਿਖਾਇਆ, ਕਾਲੀਆਂ ਕਾਲੀਆਂ ਗੋਲੀਆਂ ਹੁੰਦੀਆਂ, ਕਈ ਤਰ੍ਹਾਂ ਦੀ ਨਜ਼ਰ ਆ ਰਹੀਆਂ, ਇੱਕ ਗੋਲੀ ਹੁੰਦੀ ਸਿਰਫ ਦੇਸੀ ਜਿਹੜੀ ਮੈਂ ਜੇ ਆਯੁਰਵੈਦਿਕ ਫਾਰਮੂਲਾ ਦਵਾਂਗਾ, ਪਰਮਾਨੈਂਟ, ਕੋਈ ਲੋੜ ਨਹੀਂ ਸਾਰੀ ਉਮਰ ਯੂਰਿਕ ਐਸਿਡ ਦੀ ਦਵਾਈ ਖਾਣ ਦੀ। ਯੂਰਿਕ ਐਸਿਡ ਨੂੰ ਜਿਹੜਾ ਇਹ ਵੀ ਦੱਸਾਂ ਤੁਹਾਨੂੰ, ਮੈਂ ਦੱਸਿਆ ਨਾ ਲਾਸਟ ਦੇ ਵਿੱਚ ਅਖੀਰ ਜਦੋਂ 5 ਜਾਂ 7 ਮਿੰਟ ਰਹਿ ਜਾਣਗੇ, ਤੁਹਾਨੂੰ ਦੋ ਤਿੰਨ ਨੁਸਖੇ ਐਸੇ ਦੱਸਣੇ 5-10 ਮਿੰਟ 'ਚ ਕਿ ਤੁਸੀਂ ਆਪਣੇ ਆਪ ਵੀ ਕੰਟਰੋਲ ਕਰ ਸਕਦੇ ਹੋ, ਕੋਈ ਦਵਾਈ ਦੀ ਵੀ ਲੋੜ ਨਹੀਂ। ਪਰ ਉਹ ਐਡਵਾਈਜ਼ ਇਹ ਹੈ ਕਿ ਯੂਰਿਕ ਐਸਿਡ ਦਾ ਜੇ ਪਤਾ ਚੱਲ ਜੇ ਤੇ ਇੱਕ ਵਾਰੀ ਇੱਕ ਮਹੀਨਾ ਲਗਾਤਾਰ ਜਿਹੜੇ ਮੈਂ ਤੁਹਾਨੂੰ ਇਸ਼ਾਰੇ ਕਰਕੇ ਦਿਖਾਏ, ਇਹ ਦਵਾਈਆਂ ਦੇਸੀ ਆਯੁਰਵੈਦਿਕ ਖਾ ਲਓ ਤੇ ਪਰਮਾਨੈਂਟ ਠੀਕ ਕਰੋ। ਹੋ ਸਕਦਾ ਤੁਹਾਡਾ ਗੰਠੀਆ, ਅਰਥਰਾਈਟਸ ਜੇ ਯੂਰਿਕ ਐਸਿਡ ਕਰਕੇ ਹੈ ਤਾਂ ਸਦਾ ਵਾਸਤੇ ਠੀਕ ਹੋ ਜੇ। You don't have to take allopathic medicine for whole life. Permanent remedy by Ayurvedic way, natural way. All you have to just talk to me, give me your history, and tell me how much is uric acid and how long you are taking the medicine and which medicine you are taking. Just to avoid that, get rid of the uric acid permanently, try to follow my advice. ਪਰਹੇਜ਼ ਦੱਸਣਾ ਤੁਹਾਨੂੰ ਬਹੁਤ ਜ਼ਰੂਰੀ, ਨੁਸਖੇ ਦੱਸਣੇ ਦੋ ਤਿੰਨ ਬਹੁਤ ਜ਼ਰੂਰੀ, ਅਖੀਰ 'ਚ ਦੱਸਾਂਗਾ। ਇਸੇ ਕਰਕੇ ਅੱਜ ਦਾ ਟੌਪਿਕ ਤੁਹਾਡੇ ਸੁਣਨ ਵਾਲਾ, ਅਖੀਰ ਤੱਕ ਜ਼ਰੂਰ ਵਾਚ ਕਰਿਓ, ਕਿਉਂਕਿ ਅਖੀਰ 'ਚ ਜਾ ਕੇ ਜਿਹੜੇ ਤੁਹਾਨੂੰ ਮੈਂ ਦੋ ਤਿੰਨ ਨੁਸਖੇ ਦੱਸਣੇ ਆ, ਜਿਹੜਾ ਤੁਸੀਂ ਗਰੰਟੀ ਨਾਲ ਆਪਣੇ ਆਪ ਯੂਰਿਕ ਐਸਿਡ ਆਪਣਾ ਠੀਕ ਕਰ ਸਕਦੇ ਹੋ। ਨਹੀਂ ਤੇ ਦੇਸੀ ਦਵਾਈ, ਕਾਲ ਮੈਨੂੰ ਕਰੋ, ਦਵਾਈ ਦੇਸੀ ਭੇਜੀਏ। ਕੋਈ 100-200 ਦੇ ਨਾਲ ਤੁਹਾਡਾ ਪਰਮਾਨੈਂਟ ਇਲਾਜ ਹੋ ਜਾਏ, ਯੂਰਿਕ ਐਸਿਡ ਦਾ ਠੀਕ ਹੋ ਜਾਏ, ਤੇ ਹੋਰ ਕੀ ਚਾਹੀਦਾ? ਇਹ ਡਿਪੈਂਡ ਕਰਦਾ ਵੀ ਆਪਾਂ ਇੱਕ ਮਹੀਨਾ ਖਾ ਰਹੇ ਕਿ 2 ਮਹੀਨੇ। ਮੇਰੇ ਜਿੰਨੇ ਪੇਸ਼ੈਂਟਸ ਨੇ ਯੂਰਿਕ ਐਸਿਡ ਦੀ ਦਵਾਈ ਖਾਧੀ, ਮੇਰਾ ਖਿਆਲ ਹੈ ਕਿ 75% ਤੇ ਇੱਕ ਮਹੀਨੇ 'ਚ ਹੀ ਠੀਕ ਹੋ ਗਿਆ। ਪਰਹੇਜ਼ ਤੁਸੀਂ ਕਰਨਾ, ਪਰਹੇਜ਼ ਦੀ ਗਾਰੰਟੀ ਤੁਹਾਡੀ। ਨੁਸਖੇ ਜਿਹੜੇ ਮੈਂ ਦੱਸਣੇ ਫਾਲੋ ਤੁਸੀਂ ਕਰੋ। ਉਹਦਾ ਕੀ ਫਾਇਦਾ ਜੇ ਮੈਂ ਪਰਹੇਜ਼ ਦੱਸਾਂ ਤੇ ਤੁਸੀਂ ਬਦ ਪਰਹੇਜ਼ੀਆਂ ਫੇਰ ਕਰੋ ਤੇ ਯੂਰਿਕ ਐਸਿਡ ਫੇਰ ਨਾ ਵੱਧੇ। Prevention is better than cure. Arthritis, gout, ਗੰਠੀਆ, ਯੂਰਿਕ acid blood stream ਚੋਂ ਪਰਮਾਨੈਂਟ ਕੱਢਣਾ ਤੇ ਦਵਾਈ ਮੰਗਾਓ ਤੁਸੀਂ ਸਾਡੇ ਕੋਲੋਂ। Doctor Kumar is only one phone call away, taking care of your all remedies. ਹਰ ਤਰ੍ਹਾਂ ਦੀ ਤੁਹਾਡੀ ਪ੍ਰੋਬਲਮ ਦਾ ਇਲਾਜ ਅਸੀਂ ਦੇਸੀ ਤਰੀਕੇ ਨਾਲ ਕਰਦੇ ਹਾਂ, ਪਿਓਰ ਆਯੁਰਵੈਦਿਕ।
ਔਰ ਬਹੁਤੀ ਤਰ੍ਹਾਂ ਜਿਹੜੀ ਰਿਪਿਊਟਡ ਕੰਪਨੀਆਂ ਨੇ ਉਹਨਾਂ ਦੇ, ਜਿਨ੍ਹਾਂ ਦੇ ਮੈਂ ਤੁਹਾਨੂੰ ਇਸ਼ਾਰੇ ਦਿਖਾਏ, ਪਿੱਛੇ ਪਈਆਂ ਤੁਹਾਨੂੰ ਨਜ਼ਰ ਆ ਰਹੀ, ਮੇਰੇ ਹਰ ਸੈਂਟਰ 'ਚ ਦਵਾਈ, ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ। ਆਯੁਰਵੈਦਿਕ ਵੇ ਦਵਾਈ ਖੁੱਲੀ ਮਿਲਦੀ ਹੈ। ਡੋਜ਼ ਮੇਰੇ ਹਿਸਾਬ ਨਾਲ, ਮੇਰਾ ਡਾਇਗਨੋਸਿਸ, ਘਰ ਬੈਠੇ ਤੁਹਾਨੂੰ ਦਵਾਈ ਮਿਲਣੀ ਹੈ। ਫਿਰ ਇਹ ਮੈਂ ਯੂਰਿਕ ਐਸਿਡ ਦਾ ਟੌਪਿਕ ਜ਼ਰੂਰ ਫੜਿਆ, ਪਰ ਇੱਕ ਵਾਰੀ ਫੇਰ ਚਾਨਣਾ ਪਾ ਦਾਂ ਭਾਵੇਂ, ਕਿਉਂਕਿ ਕਈ ਲੋਕ ਪਹਿਲੀ ਵਾਰੀ ਵਾਚ ਕਰ ਰਹੇ ਹੁੰਦੇ ਆ, ਸਿਰਫ ਉਹਨਾਂ ਦੀ ਨੌਲੇਜ ਲਈ ਜ਼ਿਆਦਾ ਦਵਾਈ। ਹਾਂ, ਇਹਦੇ 'ਚ ਫਿਰ ਦੱਸਿਆ ਕਿ ਇੱਕ ਤੁਸੀਂ ਯੂਰਿਕ ਐਸਿਡ ਤੋਂ ਬਚਣਾ ਤੇ ਆਪਣਾ ਮੋਟਾਪਾ ਕੰਟਰੋਲ ਕਰੋ। ਮਿੱਠੇ ਤੋਂ ਪਰਹੇਜ਼ ਤੇ ਮੋਟਾਪਾ ਕੰਟਰੋਲ ਕਰਨਾ ਤੁਹਾਡੇ ਆਪਣੇ ਹੱਥ ਹੈ। ਉਹਦੇ ਵੀ ਸਾਡੇ ਕੋਲ ਸਪੈਸ਼ਲ ਫਾਰਮੂਲੇ weight reduce ਕਰਨ ਦੇ, ਫੈਟ ਰਿਡਿਊਸ ਕਰਨ ਦੇ। ਐਕਸਰਸਾਈਜ਼ ਜੇ ਨਹੀਂ ਕਰ ਸਕਦੇ ਤੇ ਤੁਸੀਂ weight reduction ਦਾ ਫਾਰਮੂਲਾ ਮੰਗਾ ਸਕਦੇ ਹੋ। ਜੇ ਕਿਸੇ ਦਾ ਕੋਲੇਸਟ੍ਰੋਲ ਜ਼ਿਆਦਾ, ਉਹਦਾ ਫਾਰਮੂਲਾ, ਕੋਲੇਸਟ੍ਰੋਲ ਦਾ ਫਾਰਮੂਲਾ ਮੇਰੇ ਕਿੰਨੇ ਐਪੀਸੋਡ ਆ ਚੁੱਕੇ ਆ, ਕਿੰਨੀ ਦੁਨੀਆ ਨੇ ਉਹਦਾ ਫਾਇਦਾ ਉਠਾ ਲਿਆ। ਫਿਰ ਦੇਰ ਕਿਉਂ ਕਰਦੇ ਹੋ? ਕਾਲ ਕਰੋ। ਜੇ ਕੋਲੇਸਟ੍ਰੋਲ ਜ਼ਿਆਦਾ, ਟ੍ਰਾਈਗਲਿਸਰਾਈਡ ਜ਼ਿਆਦਾ ਤਾਂ, ਬੈਡ ਕੋਲੇਸਟ੍ਰੋਲ LDL ਜ਼ਿਆਦਾ ਤਾਂ, HDL ਘੱਟ ਹੈ ਤਾਂ ਦੱਸੋ। ਕੋਲੇਸਟ੍ਰੋਲ ਹੀ 100 ਬਿਮਾਰੀਆਂ ਦਾ ਕਾਰਨ ਹੈ, ਇਹ ਗੰਠੀਏ ਦਾ ਕਾਰਨ ਵੀ ਹੈ ਇੱਕ ਕੋਲੇਸਟ੍ਰੋਲ। ਜਿੱਦਾਂ ਸਟ੍ਰੈਸ ਨਾਲ 100 ਬਿਮਾਰੀਆਂ ਹੁੰਦੀਆਂ, ਕੋਲੇਸਟ੍ਰੋਲ ਨਾਲ 100 ਬਿਮਾਰੀਆਂ ਹੁੰਦੀਆਂ, ਪਰ ਕਬਜ਼ ਵੀ ਇਹਦਾ ਇੱਕ ਕਾਰਨ ਜੇ। ਕਈ ਨੁਸਖੇ ਐਸੇ ਆ ਜਿਨ੍ਹਾਂ ਨਾਲ ਪੇਟ ਆਪਣੇ ਆਪ ਹੀ ਸਾਫ਼ ਹੁੰਦਾ ਰਹਿੰਦਾ। ਤੁਸੀਂ ਕਬਜ਼ ਨਾ ਰਹਿਣ ਦਿਓ, weight ਨਾ ਵਧਣ ਦਿਓ ਔਰ prevention is better than cure. ਇਹ ਤੋਂ ਇਲਾਵਾ ਭਾਵੇਂ ਕਿਸੇ ਨੂੰ ਆਸਟੀਓਆਰਥਰਾਈਟਸ ਹੈ, ਰਿਊਮੇਟਾਇਡ ਆਰਥਰਾਈਟਸ ਹੈ, ਜਿਹਦੇ ਹਮੇਸ਼ਾ ਅਸੀਂ ਕਈ ਵਾਰੀ ਡਿਸਕਸ ਕਰ ਚੁੱਕੇ ਹਾਂ, ਜੇ ਸਾਰੇ ਜੋੜਾਂ 'ਚ ਦਰਦਾਂ ਹੈ, ਇਹ ਤੋਂ ਦੇਖੋ ਜੇ ਲੇਟ ਹੋ ਜਾਏ ਤੇ ਗੋਡੇ ਬਦਲਾਣੇ ਪੈਣੇ। ਇਹ ਤੋਂ ਪਹਿਲਾਂ ਕਿ ਲੇਟ ਨਾ ਹੋਵੋ, ਬਹੁਤ ਜ਼ਿਆਦਾ ਗੋਡਿਆਂ 'ਚ ਸੋਜਸ਼ ਜਾਂ ਦਰਦ ਹੈ ਜਾਂ ਝਨਝਨਾਹਟ ਹੋ ਰਹੀ ਹੈ ਜਾਂ ਵੇਟ ਕਰਕੇ, ਤੇ ਤੁਸੀਂ ਦੂਸਰਾ ਗੰਠੀਆ ਜਿਹੜਾ ਰਿਊਮੇਟਾਇਡ ਆਰਥਰਾਈਟਸ, ਉਹਦੀ ਵੀ ਦਵਾਈ ਮੰਗਾ ਸਕਦੇ ਹੋ। ਹਰ ਚੀਜ਼ ਦੇ ਵਿੱਚ ਤੁਹਾਡਾ ਪਰਹੇਜ਼ ਕੰਮ ਆਉਣਾ। ਪ੍ਰੀਵੈਂਸ਼ਨ ਮੈਂ ਬਾਰ-ਬਾਰ ਰਿਪੀਟ ਕਰ ਰਿਹਾ, ਬਹੁਤ ਜ਼ਰੂਰੀ ਹੈ। ਐਕਸਰਸਾਈਜ਼ ਜਿਹੜੇ ਨਹੀਂ ਕਰ ਸਕਦੇ, ਕੋਈ ਗੱਲ ਨਹੀਂ, ਘਰ ਬੈਠੇ ਵੀ ਯੋਗਾ ਦੀ ਐਕਸਰਸਾਈਜ਼ ਨਾਲ, ਮੈਡੀਟੇਸ਼ਨ ਨਾਲ, ਮਸਾਜ ਨਾਲ, ਕਈ ਤਰ੍ਹਾਂ ਦੇ ਤੇਲ ਹੈ, ਨਿਰਗੁੰਡੀ ਤੇਲ, ਮਹਾਨਾਰਾਇਣ ਤੇਲ, ਵਿਸ਼ਗਰਭ ਤੇਲ, ਸਾਡੇ ਕੋਲ ਇਹਨਾਂ ਚੀਜ਼ਾਂ ਦੀਆਂ, ਕੁਆਰ ਗੰਦਰ ਦੀ ਬਣੀਆਂ ਪੇਸਟ, ਨਹੀਂ ਤਾਂ ਤੁਸੀਂ ਕੁਆਰ ਗੰਦਰ ਦੀ ਪੁਲਟਸ ਬਣਾ ਕੇ ਆਪ ਲੇਪ ਕਰ ਸਕਦੇ, ਪੱਥਰ ਚੱਟ ਦਾ ਪੱਤੇ ਦਾ ਲੇਪ ਕਰ ਸਕਦੇ। ਇਹ ਤੇ ਜੇ ਦੂਜਾ ਗੰਠੀਆ ਰਿਊਮੇਟਾਇਡ ਆਰਥਰਾਈਟਸ ਹੈ, ਜੋੜਾਂ 'ਚ ਦਰਦ ਹੈ, ਲੇਕਿਨ ਕਿਸੇ ਦਾ ਮਸਲ ਟੀਅਰ ਹੋ ਗਿਆ, ਬਹੁਤੀ ਦੁਨੀਆ ਵਿਚਾਰੇ ਜਿਮ 'ਚ ਜਾ ਕੇ ਓਵਰਵੇਟ ਕਰਨ ਦੇ ਨਾਲ ਕਈ ਵਾਰੀ ਉਹਨਾਂ ਦਾ ਸ਼ੋਲਡਰ ਸਟਿਫ ਹੋ ਜਾਂਦਾ। ਇਹਨਾਂ ਚੀਜ਼ਾਂ ਦੀ ਸਰਜਰੀ ਦੀ ਲੋੜ ਨਹੀਂ ਹੁੰਦੀ। ਭਾਵੇਂ ਮਸਲ ਟੀਅਰ ਹੈ, ਭਾਵੇਂ ਸ਼ਿਆਟਿਕ ਹੈ ਜਾਂ ਗੰਠੀਆ, ਦਰਦਾਂ ਜਿਹੜੀਆਂ, ਹਰ ਤਰ੍ਹਾਂ ਦੀ ਦਵਾਈ ਆਯੁਰਵੈਦਿਕ, ਪਰਮਾਨੈਂਟ ਪੱਕਾ ਇਲਾਜ। ਹੁਣ ਟਾਈਮ ਆ ਗਿਆ ਤੁਹਾਡਾ ਜਿਹੜਾ ਮੈਂ ਦੱਸਿਆ ਸੀ ਕਿ ਤੁਹਾਨੂੰ ਅੱਜ ਕੋਈ ਨੁਸਖੇ ਦੱਸਣੇ ਆ, ਯੂਰਿਕ ਐਸਿਡ ਨੂੰ ਕਿੱਦਾਂ ਕੰਟਰੋਲ ਕਰਨੇ ਆ।
ਤਿੰਨ ਨੁਸਖੇ ਦੱਸਣੇ, ਇੱਕ ਮੈਂ ਦੱਸਣਾ ਆਟਾ, ਇੱਕ ਮੈਂ ਦੱਸਣੀ ਚਟਨੀ ਤੇ ਇੱਕ ਦੱਸਣੇ ਤੁਹਾਨੂੰ ਫਲ ਫਰੂਟ। ਪਹਿਲਾਂ ਤਾਂ ਸਮਝੋ ਆਟਾ। ਨੰਬਰ 1 ਕਿ ਆਟੇ ਦੇ ਵਿੱਚ ਤੁਸੀਂ ਮਿਕਸ ਕਰਨਾ ਹੈ ਜੌਂ, ਅਲਸੀ ਪਾਊਡਰ, ਮੇਥੀ ਪਾਊਡਰ ਤੇ ਅਜਵਾਇਨ। ਜਦੋਂ ਵੀ ਆਟਾ ਗੁੰਨਣਾ, ਉਹਦੇ 'ਚ ਤੁਸੀਂ ਜੌਂ ਦਾ ਆਟਾ ਮਿਕਸ ਕਰ ਲਓ, ਕਿਉਂਕਿ ਇਹਦੇ 'ਚ ਫਾਈਬਰ ਜ਼ਿਆਦਾ ਹੁੰਦੀ। ਅਲਸੀ ਦਾ ਪਾਊਡਰ ਜ਼ਰੂਰ ਮਿਕਸ ਕਰੋ, ਕਿਉਂਕਿ ਉਹਦੇ 'ਚ ਫੈਟੀ ਐਸਿਡ ਓਮੇਗਾ 3 ਨਾਲ ਹੁੰਦੇ। ਔਰ ਇਸੇ ਤਰ੍ਹਾਂ ਮੇਥੀ ਪਾਊਡਰ ਤੇ ਅਜਵਾਇਨ, ਕਿਉਂਕਿ ਮੇਥੀ ਦੇਖੋ ਸ਼ੂਗਰ ਲਈ ਵੀ ਚੰਗੀ, ਪਰ ਮੇਥੀ ਦੇ ਗੁਣ ਬੜੇ। ਮੇਥੀ ਪਾਊਡਰ, ਅਲਸੀ ਪਾਊਡਰ, ਜੌਂ ਦਾ ਆਟਾ ਤੇ ਅਜਵਾਇਨ ਮਿਕਸ ਕਰਕੇ ਇਹ ਆਟਾ ਜਦੋਂ ਵੀ ਤੁਸੀਂ ਸਮਝੋ ਕਿ ਰੋਟੀ ਖਾਣੀ ਹੈ ਜਾਂ ਪਰੌਂਠੀ ਖਾਣੀ ਹੈ ਤੇ ਇਹ ਆਟਾ ਯੂਜ਼ ਕਰਨਾ। ਦੇਖੋ ਫਿਰ ਇਹ ਯੂਜ਼ ਕਰਕੇ ਤੁਹਾਡਾ ਯੂਰਿਕ ਐਸਿਡ ਕਿੱਥੇ ਜਾਂਦਾ। ਆਟਾ ਇਹ ਯੂਜ਼ ਕਰਨਾ। ਦੂਜਾ ਤੁਹਾਨੂੰ ਦੱਸਿਆ ਸੀ ਦੱਸਣੀ ਕੋਈ ਚਟਨੀ। ਚਟਨੀ ਹੁਣ ਤੁਸੀਂ ਲੈਣੀ ਹੈ ਪੁਦੀਨੇ ਦੀਆਂ ਪੱਤੀਆਂ, ਧਨੀਏ ਦੀਆਂ ਪੱਤੀਆਂ, ਪੁਦੀਨੇ ਦੀਆਂ ਪੱਤੀਆਂ, ਹਰੀ ਮਿਰਚ ਤੇ ਅਦਰਕ ਤੇ ਨਮਕ। ਪੁਦੀਨੇ ਦੀਆਂ ਪੱਤੀਆਂ ਲੈਣੀਆਂ, ਧਨੀਏ ਦੀਆਂ ਪੱਤੀਆਂ ਲੈਣੀਆਂ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਸ਼ ਕਰਕੇ ਗ੍ਰਾਈਂਡਰ ਦੇ ਵਿੱਚ ਵਿੱਚ ਅਦਰਕ ਵੀ ਪਾ ਦੇਣੀ ਤੇ ਹਰੀ ਮਿਰਚ ਵੀ ਪਾ ਦੇਣੀ ਆ। ਇਹ ਮਿਕਸ ਕਰਕੇ ਇਸ ਤਰ੍ਹਾਂ ਗ੍ਰਾਈਂਡ ਕਰਕੇ ਚਟਨੀ ਬਣਾ ਲਓ। ਫਿਰ ਉਹਨੂੰ ਨਮਕ ਬਣਾ ਕੇ ਮਿਕਸ ਕਰਕੇ ਉਹਨੂੰ ਤੁਸੀਂ ਜਿਹੜੀ ਚਟਨੀ ਬਣਾਉਣੀ ਹੈ, ਇਹਦੇ 'ਚ ਵੀ ਦੱਸਾਂ ਕਿ ਜਿਹੜੇ ਧਨੀਆ ਹੈ, ਧਨੀਏ ਦੇ ਪੱਤੀਆਂ 'ਚ ਕਿਉਂਕਿ ਕੈਲਸ਼ੀਅਮ ਹੈ, ਪੋਟਾਸ਼ੀਅਮ ਹੈ, ਨਾਇਆਸਿਨ ਹੈ ਔਰ ਫਾਸਫੋਰਸ ਔਰ ਥਾਇਆਮਿਨ ਹੈ। Calcium, potassium, phosphorus, thiamine and niacin. Thiamine ਹੁੰਦਾ ਵਿਟਾਮਿਨ B1, niacin ਹੁੰਦਾ B3। ਇਹ ਤੁਹਾਨੂੰ ਧਨੀਏ ਦੀਆਂ ਪੱਤੀਆਂ 'ਚ ਮਿਲ ਜਾਂਦਾ। ਚਟਨੀ ਦੀ ਗੱਲ ਕਰਨੇ ਆ, ਨਾਲੇ ਤੁਹਾਨੂੰ ਉਹਦਾ ਫਾਇਦਾ ਦੱਸ ਰਿਹਾ, ਨਾਲੇ ਕੀ ਕੀ ਇਹਨਾਂ ਦੇ ਵਿੱਚ ਹੁੰਦਾ। ਇਸੇ ਤਰ੍ਹਾਂ ਹੀ ਧਨੀਏ ਦੇ ਪੱਤੀਆਂ ਤੋਂ ਬਾਅਦ ਆ ਗਈਆਂ ਪੁਦੀਨੇ ਦੀਆਂ ਪੱਤੀਆਂ। ਪੁਦੀਨੇ ਦੀਆਂ ਪੱਤੀਆਂ ਦੇ ਵਿੱਚ ਵੀ ਤੁਹਾਨੂੰ ਆਇਰਨ, ਪੋਟਾਸ਼ੀਅਮ ਐਂਡ ਮੈਗਨੀਜ਼ ਇਹ ਮਿਲਦਾ। ਅਦਰਕ ਦਾ ਤੁਹਾਨੂੰ ਅੱਗੇ ਹੀ ਪਤਾ ਹੈ ਕਿ ਦਰਦਾਂ ਲਈ ਵੀ ਠੀਕ ਹੈ, ਐਂਟੀਬਾਇਓਟਿਕ ਐਨਾਲਜੈਸਿਕ ਦਾ ਕੰਮ ਕਰ ਜਾਂਦਾ, ਜਿੱਦਾਂ ਆਪਾਂ ਅਦਰਕ ਤੋਂ ਸੁੰਢ ਖਾਂਦੇ ਕਿਸੇ ਵੇਲੇ। ਇਸੇ ਤਰ੍ਹਾਂ ਹੀ ਇਹ ਜਿਹੜੀ ਚਟਨੀ ਬਣਾਉਣੀ ਆਪਾਂ, ਧਨੀਏ ਦੀਆਂ ਪੱਤੀਆਂ, ਪੁਦੀਨੇ ਦੀਆਂ ਪੱਤੀਆਂ, ਹਰੀ ਮਿਰਚ, ਅਦਰਕ ਅੱਛੀ ਤਰ੍ਹਾਂ ਗ੍ਰਾਈਂਡ ਕਰਕੇ ਤੇ ਨਮਕ ਬਣਾ ਕੇ ਤੇ ਉਹ ਚਟਨੀ ਬਣਾ ਲਈ। ਇਹ ਜਿਹੜੀ ਹਰੀ ਚਟਨੀ ਤੁਹਾਡੀ ਬਣ ਗਈ, ਇਹਨੂੰ ਤੁਸੀਂ ਭਾਵੇਂ ਜਿਹੜਾ ਮੈਂ ਪਹਿਲਾਂ ਆਟਾ ਦੱਸਿਆ, ਜਿਹੜੀ ਰੋਟੀ ਖਾਣੀ ਭਾਵੇਂ ਉਹਦੇ ਨਾਲ, ਨਹੀਂ ਤੇ ਚਟਨੀ ਇਕੱਲੀ ਭਾਵੇਂ 2-3 ਵਾਰੀ ਦਿਨ ਚ ਖਾਓ। 15 ਕੁ ਦਿਨ ਮਹੀਨਾ ਯੂਜ਼ ਕਰਕੇ ਦੇਖੋ ਤੇ ਆਪਣਾ ਯੂਰਿਕ ਐਸਿਡ ਦਾ ਕਮਾਲ ਦੇਖੋ।
ਦੋ ਨੁਸਖੇ ਤੁਹਾਨੂੰ ਦੱਸਤੇ, ਤੀਜਾ ਨੁਸਖਾ ਤੁਹਾਨੂੰ ਮੈਂ ਦੱਸਿਆ ਸੀ ਫਲ ਦੱਸਣੇ। ਪਹਿਲਾਂ ਦੱਸਿਆ ਸੀ ਆਟਾ ਕਿਹੜਾ ਯੂਜ਼ ਕਰਨਾ, ਕਿੱਦਾਂ ਯੂਜ਼ ਕਰਨਾ, ਕਿਹਦੇ ਨਾਲ ਮਿਕਸ ਕਰਨਾ। ਦੂਸਰੀ ਤੁਹਾਨੂੰ ਚਟਨੀ ਦੱਸੀ ਕਿੱਦਾਂ ਕਿੱਦਾਂ ਮਿਕਸ ਕਰਕੇ ਬਣਾਉਣੀ ਹੈ ਔਰ ਉਹਨਾਂ ਦੇ ਇਨਗਰੀਡੀਐਂਟਸ ਵੀ ਦੱਸਦੇ ਕਿ ਉਹਨਾਂ ਦੇ ਵਿੱਚ ਕੀ ਕੀ ਹੁੰਦਾ। ਤੀਸਰਾ ਆ ਗਿਆ ਨੁਸਖਾ ਫਰੂਟ। ਇਹ ਇੱਕ ਐਸਾ ਨੁਸਖਾ ਜੇ ਜਿਹੜਾ ਮੇਰਾ ਕਈ ਸਾਲਾਂ ਤੋਂ ਤੁਸੀਂ ਸੁਣਦੇ ਆ ਰਹੇ, ਜਿਹੜਾ ਡਾਕਟਰ ਲੁਡਵਿਨ ਨੇ ਕਈ ਸਾਲ ਪਹਿਲਾਂ ਦੱਸਿਆ ਸੀ, ਟੈਕਸਾਸ ਦੇ ਵਿੱਚ ਆਪਣੇ ਪੇਸ਼ੈਂਟਸ ਤੇ ਯੂਜ਼ ਕੀਤਾ ਸੀ ਕਿ 50 ਕ੍ਰੇਨਬੈਰੀ, ਸਟ੍ਰਾਬੇਰੀਜ਼ ਐਂਡ ਚੈਰੀਜ਼, ਭਾਵੇਂ ਤੁਸੀਂ ਕੱਲੀ ਕੱਲੀਆਂ ਖਾ ਲਓ, ਭਾਵੇਂ ਸਾਰਾ ਕੁਝ ਮਿਕਸ ਕਰਕੇ 50 ਖਾਣੀਆਂ ਰੋਜ਼ ਦੀਆਂ, ਸ਼ਰਤੀਆ ਗਰੰਟੀਡ ਘੱਟ ਤੋਂ ਘੱਟ 15 ਦਿਨ ਰੋਜ਼ 50 ਸਟ੍ਰਾਬੇਰੀ, ਚੈਰੀਜ਼ ਔਰ ਕ੍ਰੇਨਬੈਰੀਜ਼ ਮਿਕਸ ਕਰਕੇ ਖਾ ਲਓ ਜਾਂ ਕੱਲੀਆਂ ਕੱਲੀਆਂ ਖਾ ਲਓ। ਇਹ ਜ਼ਰੂਰੀ ਨਹੀਂ 50 ਐਟ ਏ ਟਾਈਮ ਇਕੱਠੀਆਂ ਹੀ ਖਾਣੀਆਂ, 10 10 15 15 ਫਰੂਟ ਹੀ ਆ। ਸਟ੍ਰਾਬੇਰੀ ਖਾ ਲਈ ਸਵੇਰੇ ਖਾ ਲਈ ਸਟ੍ਰਾਬੇਰੀ, ਦੁਪਹਿਰੇ ਕ੍ਰੈਨਬੇਰੀ ਖਾ ਲਈ, ਰਾਤੀ ਚੈਰੀਜ਼ ਖਾ ਲਈਆਂ, ਇਦਾਂ ਕਰਕੇ ਵੀ ਤੁਸੀਂ 15 15 ਕਰਕੇ ਵੀ ਤਿੰਨ ਵਾਰੀ ਕਰੋ। I mean 50 cranberry, strawberry ਔਰ cherries per day at least minimum 2 weeks. ਫਿਰ ਆਪਣਾ ਤੁਸੀਂ ਬਲੱਡ ਟੈਸਟ ਕਰਕੇ ਯੂਰਿਕ ਐਸਿਡ ਚੈੱਕ ਕਰਾ ਲਓ, ਫਿਰ ਤੁਹਾਨੂੰ ਕੋਈ ਦਵਾਈ ਦੀ ਲੋੜ ਨਹੀਂ। ਇਹ ਦੇਖੋ ਤਿੰਨ ਨੁਸਖੇ ਦੱਸੇ, ਇਹ ਤੁਸੀਂ ਆਪਣੇ ਆਪ ਕਰ ਸਕਦੇ ਹੋ, ਯੂਰਿਕ ਐਸਿਡ ਕੰਟਰੋਲ ਕਰ ਸਕਦੇ, ਆਪਣਾ ਗਾਊਟੀ ਤੁਹਾਡੇ ਦੇਖੋ ਅੰਗੂਠੇ ਦੀ ਸੋਜਸ਼ ਉਤਰ ਜਾਏਗੀ, ਪਤਾ ਲੱਗ ਜਾਏਗਾ, ਕਿਉਂਕਿ ਇਹ ਸਾਰਾ ਕੰਮ ਸੀ ਯੂਰਿਕ ਐਸਿਡ ਦਾ। ਫਿਰ ਇਹ ਤੋਂ ਬਾਅਦ ਫਿਰ ਪਰਹੇਜ਼ ਤੁਸੀਂ ਹੈ। ਜੇ ਦੇਖੋ ਇਹ ਨੁਸਖੇ ਦੱਸ ਕੇ ਯੂਰਿਕ ਐਸਿਡ ਠੀਕ ਕਰ ਲਿਆ, ਦਵਾਈ ਤੁਸੀਂ ਸਾਡੀ ਖਾ ਲਈ, ਪਰਮਾਨੈਂਟ ਠੀਕ ਹੋ ਗਏ, ਉਸ ਤੋਂ ਬਾਅਦ ਪਰਹੇਜ਼ ਤੁਸੀਂ ਇਹ ਨਹੀਂ ਫਿਰ ਉਸ ਤੋਂ ਬਾਅਦ ਫਿਰ ਦਾਰੂ ਵੀ ਸ਼ੁਰੂ ਕਰ ਦਿਓ ਤੇ ਮਿੱਠਾ ਵੀ ਤੇ ਆਮ ਆਟਾ ਵੀ ਤੇ ਹਾਈ ਹਾਈ ਕਾਰਬੋਹਾਈਡਰੇਟ ਵੀ ਸ਼ੁਰੂ ਕਰ ਦਿਓ। ਉਹ ਪਰਹੇਜ਼ ਜਿਹੜੇ ਮੈਂ ਸਟਾਰਟ 'ਚ ਸ਼ੁਰੂ ਦੱਸਿਆ ਸੀ ਤੁਸੀਂ ਆਪ ਕਰਨੇ ਆ। ਵੇਟ ਜਿਹਨਾਂ ਦਾ ਜ਼ਿਆਦਾ, ਉਹ ਵੇਟ ਘਟਾ ਲੈਣ ਪਹਿਲਾਂ ਤੇ ਅੱਧਾ ਤੇ ਆਰਥਰਾਈਟਿਸ ਵੈਸੇ ਠੀਕ ਹੋ ਜਾਂਦਾ। ਇਸ ਕਰਕੇ ਨੁਸਖੇ ਦੱਸੇ ਸੀ। ਫਿਰ ਵੀ ਜਾਂਦੀ ਵਾਰੀ ਦੱਸ ਦਵਾਂ ਕਿ ਮੇਨ ਠੀਕ ਆਪਾਂ ਅੱਜ ਗੱਲਾਂ ਕੀਤੀਆਂ ਯੂਰਿਕ ਐਸਿਡ ਦੀਆਂ, ਪਰ those people who are watching first time, ਸਾਡੀ ਜ਼ਿਆਦਾ ਦਵਾਈ ਜਾਂਦੀ ਮਰਦਾਨਾ ਕਮਜ਼ੋਰੀ ਦੀ। ਉਹਦੇ 'ਚ ਭਾਵੇਂ ਕਿਸੇ ਨੂੰ ਸਪਰਮ ਕਾਊਂਟ ਘੱਟ ਹੈ ਜਾਂ ਕਿਸੇ ਦੇ ਔਲਾਦ ਨਹੀਂ ਹੁੰਦੀ ਜਾਂ ਟੈਸਟੋਸਟੀਰੋਨ ਲੈਵਲ ਘੱਟ ਹੈ ਜਾਂ ਸਖਲਤ ਜਲਦੀ ਹੁੰਦਾ ਜਿਹਨੂੰ ਕਹਿੰਦੇ ਆ ਪ੍ਰੀਮੈਚੁਰ ਇਜੈਕੂਲੇਸ਼ਨ, ਜਾਂ ਕੋਈ ਇਰੈਕਸ਼ਨ ਪ੍ਰੋਬਲਮ ਹੈ ਸਟੈਂਡਿੰਗ ਦੀ, ਕੋਈ ਚਿੰਤਾ ਨਾ ਕਰਨਾ, ਕਿਉਂਕਿ ਵੀਰਜ ਨੇ ਸਾਰਾ ਕੰਮ ਕਰਨਾ। ਵੀਰਜ ਗਾੜਾ ਹੋ ਗਿਆ ਤਾਂ ਅੱਧੀਆਂ ਬਿਮਾਰੀਆਂ ਤਾਂ ਵੈਸੇ ਠੀਕ ਹੋ ਜਾਂਦਾ, ਜਿੰਨਾ ਵੀਰਜ ਗਾੜਾ ਹੋਵੇ, ਕਿਉਂਕਿ ਆਪ ਹੀ ਆਪਣੀਆਂ ਗਲਤੀਆਂ ਨਾਲ ਵੇਸਟ ਕੀਤਾ ਹੁੰਦਾ ਤੁਸੀਂ ਜ਼ਿਆਦਾ ਹਸਤਮੈਥਨ ਕਰਕੇ ਜਾਂ ਬਦਪਰਹੇਜ਼ੀਆਂ ਨਾਲ ਜਾਂ ਗਲਤ ਕੰਮਾਂ ਨਾਲ। ਸੋ ਵੀਰਜ ਨੂੰ ਗਾੜਾ ਕਰਨਾ ਹੈ ਜਾਂ ਸੈਕਸ ਦੀ ਕਿਸੇ ਕਿਸਮ ਦੀ ਪ੍ਰੋਬਲਮ ਹੈ ਤੇ Doctor Kumar is one phone call away. ਇਹ ਤੋਂ ਇਲਾਵਾ ਕੋਈ ਬਿਮਾਰੀ ਹੋਵੇ, ਮੇਰਾ ਖਿਆਲ ਹੈ ਸ਼ਾਇਦ ਕਿ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਜਾਂਦੀ ਵਾਰੀ ਫੇਰ ਤੁਹਾਨੂੰ ਕਹਾਂ ਵੀ ਫੋਨ ਕਰੋ 7182165137 ਤੇ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ, ਤੁਹਾਡਾ ਆਪਣਾ ਡਾਕਟਰ ਕੁਮਾਰ। Thank you.